ਸਤਿ ਸ਼੍ਰੀ ਅਕਾਲ ਪੰਜਾਬੀਓ ਤੇ ਰਾਮ ਰਾਮ ਮੇਰੇ ਹਰਿਆਣੇ ਵਾਲੇ ਵੀਰਾਂ ਨੂੰ। ਤੇ ਕੱਲ ਆਪਾਂ ਸ਼ੇਖ ਚਿੱਲੀ ਦੇ ਮਕਬਰੇ ਦੇ ਅੰਦਰ ਨਹੀਂ ਜਾ ਪਾਏ ਸੀ ਕਿਉਂਕਿ ਕੰਮ ਵਗੈਰਾ ਚੱਲ ਰਿਹਾ ਸੀ। ਆਪਾਂ ਬਾਹਰ ਖਾਤੀ ਸੀ ਸ਼ੇਖ ਚਿੱਲੀ ਮਕਬਰੇ ਦੀ। ਤੇ ਕੀ ਕੀ ਚੀਜ਼ਾਂ ਨੇ, ਆ ਜਾਓ ਤੁਹਾਡੇ ਸਾਡੇ ਨਾਲ ਬਣੇ ਰਹੋ, ਤੁਹਾਨੂੰ ਬਲੌਗ ਵਿੱਚ ਵਿਖਾਉਂਦੇ ਆ। ਚਲੋ ਚੱਲ। ਲੋ ਜੀ, ਆਪਾਂ ਘਰੋਂ ਨਿਕਲ ਚੁੱਕੇ ਆ ਬਾਹਰ ਤੇ ਬੱਦਲ ਦਾ ਮੌਸਮ ਬਣਿਆ। ਬਾਕੀ ਦੇਖੋ ਪੈਂਦਾ ਕਿ ਨਹੀਂ ਪੈਂਦਾ, ਹਫਤਾ ਹੀ ਹੋ ਗਿਆ ਬੰਦੇ ਨੂੰ। ਇਹਨੂੰ ਕਿਹਨੇ ਕਿਹਾ ਫੋਨ ਨਹੀਂ ਚਲਾਉਣ ਦਿੰਦੇ? ਕਹਿੰਦਾ ਫੋਨ ਨਹੀਂ ਅੰਦਰ ਲੈ ਕੇ ਜਾਣ ਦਿੰਦੇ। ਆਪਾਂ ਅੱਜ ਫੋਨ ਲੈ ਕੇ ਅੰਦਰ ਜਾਵਾਂਗੇ, ਦੇਖੀ ਜਰਾ।
ਯਾਰ, ਉੱਪਰ ਤੇ ਜਾਣ ਦਿੰਦੇ ਨੇ, ਜਿੱਥੇ ਉਹ ਪਏ ਆ ਨਾ ਮੂਰਤੀਆਂ ਵਗੈਰਾ ਬਣੀਆਂ, ਉੱਥੇ ਨਹੀਂ ਜਾਣ ਦਿੰਦੇ।
ਫੇਰ? ਆਹੋ, ਚੱਲ ਮੋਮਬੱਤੀ ਵਾਲੇ ਮੋਮਬੱਤੀ ਵਾਲੇ ਪਾਸੇ ਨਾ ਜਾਵਾਂਗੇ ਆਪਾਂ।
ਅਲਾਊਡ ਨਹੀਂ ਹੈ। ਆਹੋ।
ਠੀਕ ਏ।
ਖਜ਼ਾਨਾ ਵੇਖ ਕੇ ਆਵਾਂਗੇ ਨਾਲ ਰਾਜਿਆਂ ਦਾ।
ਅੱਛਾ, ਖਜ਼ਾਨਾ ਵੀ ਪਿਆ ਉੱਥੇ?
ਪਿਆ ਏ।
ਬਾਈ, ਸ਼ੇਖ ਚਿੱਲੀ ਮਕਬਰੇ 'ਚ ਖਜ਼ਾਨੇ।
ਛੋਟੇ ਬੜਾ ਕੁਛ ਆ।
ਅੱਛਾ, ਚੱਲ ਦੇਖਦੇ ਆ ਫਿਰ ਅੱਜ ਚੱਲ ਕੇ ਆਪਾਂ ਯਾਰ। ਕੱਲ ਤੇ ਮੈਂ ਬਾਹਰੋਂ ਬਾਹਰ ਬਣਾਈ ਆ ਵੀਡੀਓ, ਅੱਜ ਇਹਨਾਂ ਨੂੰ ਆਪਾਂ ਅੰਦਰ ਦੀ ਵਿਖਾਣੀ ਹੈ ਸ਼ੇਖ ਚਿੱਲੀ ਬਿਲਡਿੰਗ ਦੇ ਅੰਦਰ ਕੀ ਹੈ, ਉਸ ਟੈਂਪਲ ਦੇ ਅੰਦਰ ਕੀ ਬਣਿਆ ਹੈ ਐਸਾ। ਆ ਜਾਓ, ਮੇਰੇ ਨਾਲ ਬਣੇ ਰਹੋ। ਬਾਈ, ਉਧਰੋਂ ਤੇ ਅ, ਬੰਦ ਸੀ ਸ਼ੇਖ ਚਿੱਲੀ ਮਕਬਰਾ ਤੇ ਆਪਾਂ ਆ ਗਏ ਆ ਇਹਦੇ ਪਿਛਲੇ ਬੰਨੇ ਤੇ ਪਿਛਲੇ ਬੰਨੇ ਵੜਨ ਦੀ ਕੋਸ਼ਿਸ਼ ਕਰਦੇ ਆ ਇੱਕ ਵਾਰੀ ਆਪਾਂ ਚੁੱਪ ਚਪੀਤੇ ਤੇ, ਕਿਉਂਕਿ ਉਧਰੋਂ ਤਾਂ ਵੜਨ ਨਹੀਂ ਦਿੰਦੇ, ਉਧਰ ਕੰਮ ਚੱਲਣ ਦਿਆ ਤੇ ਮੈਂ ਤੁਹਾਡੇ ਵਾਸਤੇ ਵੀਡੀਓ ਬਣਾਣੀ ਸੀ, ਫਿਰ ਮੈਂ ਕਿਹਾ ਲੇਟ ਹੋ ਜਾਂਦਾ ਕੰਮ। ਤੇ ਆਪਾਂ ਅੱਜ ਆ ਗਏ ਆ ਇੱਧਰਲੇ ਪਾਸੇ। ਚਲੋ ਇੱਧਰਲੇ ਪਾਸੇ ਵੜ ਕੇ ਵੇਖਦੇ ਆ ਆਪਾਂ।
ਅੱਜ ਵੀਰਵਾਰ ਨਾ, ਪੀਰ ਕਰਕੇ ਖੋਲ੍ਹਿਆ।
ਅੱਛਾ ਅੱਛਾ ਅੱਛਾ, ਪੀਰ ਬਾਬੇ ਕਰਕੇ ਖੋਲਿਆ ਅੱਜ। ਇਹ ਦਿਖਾਇਆ ਸੀ ਇਹਦਾ ਫਰੰਟ ਤੇ ਅੱਜ ਮੈਂ ਦਿਖਾਉਣ ਜਾ ਰਿਹਾ ਤੁਹਾਨੂੰ ਪਿੱਛੇ ਟਿੱਲਾ, ਜਿਹੜਾ ਇਹਦਾ ਟਿੱਲਾ ਹੈ, ਜਿਹੜਾ ਤੁਸੀਂ ਤੁਹਾਨੂੰ ਮੈਂ ਦੱਸੀ ਸੀ ਬੜੀ ਵੱਡੀ ਪਾਰਕ ਹੈ। ਪਹਿਲਾਂ ਆਪਾਂ ਚੱਲਦੇ ਹਾਂ ਇੱਧਰ ਨੂੰ, ਕੁਛ ਕੁ ਇੱਧਰ ਝਾਤੀ ਮਾਰ ਕੇ ਆਉਂਦੇ ਹਾਂ ਆਪਾਂ। ਕੀ ਚੀਜ਼ ਹੈ ਭਾਈ ਇਹ? ਕੋਈ ਪੁਰਾਣਾ ਖੂਹ ਹੈ?
ਬੜਾ ਪੁਰਾਣਾ ਖੂਹ ਆ।
ਅੱਛਾ, ਇਹ
ਸੁੱਕਾ ਪੈ ਗਿਆ, ਪਹਿਲਾਂ ਬੜਾ ਪਾਣੀ ਹੁੰਦਾ ਸੀ ਇਹਦੇ ਵਿੱਚ।
ਅੱਛਾ, ਇਹ ਇਹਦੇ ਵਿੱਚ ਪਾਣੀ ਹੁੰਦਾ ਸੀ ਪਹਿਲਾਂ ਨਾ। ਤੇ ਆ ਮਿੱਟੀ ਮੁੱਟੀ ਭਰੀ ਗਈ ਹੈ ਕਿ ਡੂੰਘਾ ਵੀ ਸੀ ਇਹਦੇ ਥੱਲੇ?
ਬਹੁਤ ਡੂੰਘਾ ਸੀ ਇਹ ਤੇ ਬਾਅਦ ਚ ਉਹਨਾਂ ਨੇ ਮਿੱਟੀ ਭਰ ਭਰ ਕੇ ਬੰਦ ਕਰਕੇ ਤੇ ਹੁਣ ਬਿਲਕੁਲ ਹੀ ਬੰਦ ਕਰਤਾ।
ਅੱਛਾ। ਕਿ ਕੋਈ ਬੱਚਾ ਵਗੈਰਾ ਨਾ ਡਿੱਗ ਜੇ, ਜਿਵੇਂ ਕੋਈ ਘੁੰਮਣ ਆਉਂਦੇ ਨੇ ਨਾ।
ਤੇ ਕੁਛ ਹੋ ਸਕਦਾ, ਕੁਛ ਵੀ ਹੋ ਸਕਦਾ।
ਅੱਛਾ ਅੱਛਾ। ਤੇ ਬਾਕੀ ਇੱਧਰ ਵੀ ਆ ਛੋਟੇ ਛੋਟੇ ਮਕਾਨ ਜੇ ਬਣੇ ਨੇ, ਪੁਰਾਣੇ ਜਿਹੇ ਟੁੱਟੇ ਨੇ। ਤੇ ਬਾਕੀ ਆਪਾਂ ਅੱਗੇ ਚੱਲਦੇ ਆ, ਗਿੰਦਰ ਮੇਰਾ ਭਰਾ ਨਾਲ ਏ।
ਟਾਈਮ ਦੀਆਂ ਛੋਟੇ ਛੋਟੇ ਪੌੜੀਆਂ ਹੁੰਦੀਆਂ ਹਨ ਪਹਿਲਾਂ।
ਹੈ। ਐਵੇਂ ਦੀ ਪੌੜੀਆਂ ਹੁੰਦੀਆਂ ਛੋਟੀਆਂ। ਮੈਂ ਸੋਚਿਆ ਟੈਲਾਂ ਟੂਲਾਂ ਲ- ਅ, ਟੁੱਟੀਆਂ ਨੇ ਤਾਂ ਕਰਕੇ ਹੋ ਗਿਆ ਬਾਈ ਇਹ। ਅੱਛਾ, ਤੇ ਬਾਕੀ ਇਸ ਖੂਹ ਦੇ ਬਾਰੇ ਮੈਨੂੰ ਨਹੀਂ ਪਤਾ ਸੀ, ਨੌਲੇਜ ਨਹੀਂ ਸੀ ਕਿ ਪੁਰਾਣਾ ਕੋਈ ਖੂਹ ਵੀ ਹੈ ਪਿੱਛੇ। ਸ਼ੇਖ ਚਿੱਲੀ ਮਕਬਰੇ ਮਕਬਰੇ ਦੇ ਪਿੱਛੇ ਆਪਾਂ ਆਏ ਹਾਂ, ਸ਼ੇਖ ਚਿੱਲੀ ਮਕਬਰੇ ਦੇ ਪਿੱਛੇ ਆਏ ਹਾਂ, ਜਿੱਥੇ ਤੁਹਾਨੂੰ ਕੱਲ ਪਾਰਕ ਵਿਖਾਈ ਸੀ। ਤੇ ਗਿੰਦਰ ਮੇਰਾ ਭਰਾ ਨਾਲ ਆਇਆ, ਗਿੰਦਰ ਨੂੰ ਸਾਰੀ ਨੌਲੇਜ ਹੈ। ਬਾਕੀ ਚਲੋ ਗਿੰਦਰ ਨੂੰ ਵੀ ਪੁੱਛ ਲੈਂਦੇ ਆ ਕੀ ਕੀ ਚੀਜ਼ਾਂ ਨੇ ਇੱਥੇ। ਆ ਜਾਓ ਨਾਲ। ਤੇ ਤੁਹਾਨੂੰ ਮੈਂ ਇੱਕ ਗੁਫਾ ਦੇ ਅੰਦਰ ਲੈ ਕੇ ਚੱਲਿਆ ਵਾਂ ਤੇ ਗੁਫਾ ਵਿਖਾਉਂਦੇ ਤੁਹਾਨੂੰ।
ਪੁਰਾਣੇ ਜ਼ਮਾਨੇ ਦੇ ਕਹਿੰਦੇ ਹਨ ਉਹ ਗੁਫਾ ਦਿੱਲੀ ਜਾਂਦੀ ਹੈ, ਆਹ ਜੇਲ੍ਹ ਹੁੰਦੀਆਂ ਹਨ ਪਹਿਲਾਂ।
ਆ ਜੇਲਾਂ ਸੀ, ਜੇਲਾਂ ਦੇ ਉੱਤੇ ਨਹੀਂ ਸੀ, ਜੇਲਾਂ ਦੇ ਉੱਪਰ ਹੀ ਸੀ। ਆ ਆਪਾਂ ਵੜ ਚੁੱਕੇ ਹਾਂ ਗੁਫਾ ਦੇ ਅੰਦਰ। ਆਹ ਦੇਖੋ ਜੀ, ਦੇਖ ਲਓ ਜੀ, ਰਾਜੇ ਮਹਾਰਾਜੇ ਕਿਵੇਂ ਦੀਆਂ ਹਵੇਲੀਆਂ ਬਣਾਈਆਂ ਸੀ ਤੇ ਕੀ ਦੀ ਕੀ ਬਣ ਗਿਆ। ਸਮੇਂ ਦਾ ਕਿਸੇ ਨੂੰ ਨਹੀਂ ਪਤਾ, ਸਮੇਂ ਦਾ ਕਿਸੇ ਨੂੰ ਨਹੀਂ ਪਤਾ ਕਿ ਸਮੇਂ ਦੇ ਅੰਤ 'ਚ ਕੀ ਹੋਣਾ ਹੈ। ਤੇ ਇਹ ਮਹਿਲ ਮੁਨਾਰੇ ਇੱਦਾਂ ਹੀ ਰਹਿ ਜਾਣੇ ਆ ਤੇ ਰਾਜਿਆਂ ਦੇ ਮਹਿਲ ਮੁਨਾਰੇ ਇੱਦਾਂ ਹੀ ਰਹਿ ਗਏ ਨੇ।
ਆ ਪੌੜੀਆਂ ਵੇਖੋ ਛੋਟੀਆਂ ਛੋਟੀਆਂ,
ਆ ਦੇਖੋ ਜੀ।
ਪੌੜੀਆਂ ਵੇਖੋ ਛੋਟੀਆਂ ਛੋਟੀਆਂ।
ਅੱਛਾ, ਇਹ ਪੌੜੀਆਂ ਛੋਟੀ ਛੋਟੀਆਂ ਪੌੜੀਆਂ ਹੁੰਦੀਆਂ ਸੀ ਹਨਾ। ਤੇ ਇਹ ਗਿੰਦਰ, ਆਹ ਕੀ ਚੀਜ਼ ਬਣਾਈ ਹੈ ਜਿਹੜੀ ਛੋਟੀ ਜਿਹੀ ਵਿੱਚ ਯਾਰ?
ਇਹ ਰਸਤਾ ਸੀ ਪਹਿਲਾਂ ਲੰਘਣ ਦਾ।
ਅੱਛਾ, ਲ- ਰਸਤਾ ਕਿੰਨਾ ਵਾਸਤੇ ਹੈ ਯਾਰ?
ਛੋਟੇ ਛੋਟੇ ਪਹਿਲਾਂ ਜਿਹੜੇ ਬੌਣੇ ਲੋਕ ਹੁੰਦੇ ਸਨ, ਉਹਨਾਂ ਵਾਸਤੇ ਰਸਤਾ ਸੀ।
ਅੱਛਾ, ਬੋਣੇ ਲੋਕ ਹੁੰਦੇ ਸੀ ਪਹਿਲਾਂ, ਉਹਨਾਂ ਵਾਸਤੇ ਰਸਤਾ ਬਣਾਇਆ ਬਾਈ, ਬੋਣੇ ਲੋਕਾਂ ਵਾਸਤੇ ਰਸਤਾ ਬਣਾਇਆ। ਤੇ ਆਜੋ, ਬਾਕੀ ਆਕ- ਆਪਾਂ ਕੱਲ ਤੇ ਤੁਹਾਨੂੰ ਇਧਰੋਂ ਦਿਖਾਇਆ ਸੀ ਆਪਾਂ ਸਾਰਾ ਕੁਝ, ਤੇ ਆਪਾਂ ਇੱਥੋਂ ਹੀ ਮੁੜ ਗਏ ਸੀ ਕੱਲ ਨੂੰ।
ਆਹ ਗੁਫਾ ਜਿਹੜੀ ਦਿੱਲੀ ਜਾਂਦੀ ਏ,
ਅੱਜ ਤੁਹਾਨੂੰ ਗੁਫਾ ਦੇ ਕੋਲ ਨਜ਼ਦੀਕ ਹੋਰ ਲੈ ਕੇ ਆਏ ਹਾਂ ਆਪਾਂ।
ਆਹ ਗੁਫਾ ਦਿੱਲੀ ਜਾਂਦੀ ਏ ਪੁਰਾਣੇ ਟਾਈਮ।
ਆਪਾਂ ਅੰਦਰ ਨਹੀਂ ਜਾ ਸਕਦੇ, ਇਹ ਗੁਫਾ ਬੰਦ ਕੀਤੀ ਏ ਪੁਰਾਣੀ। ਚਲੋ ਠੀਕ ਹੈ। ਤੇ ਉਹ ਮਕਬਰਾ ਬਾਕੀ ਇੱਥੋਂ ਹੀ ਸਹੀ ਦਿਖਦਾ ਪਿਆ ਸਾਰਾ, ਕਿਉਂਕਿ ਅੰਦਰ ਤਾਂ ਕੰਮ ਚੱਲ ਰਿਹਾ, ਅੰਦਰ ਜਾਣ ਨਹੀਂ ਦੇ ਰਹੇ। ਤੇ ਮੈਂ ਸੋਚਿਆ ਤੁਹਾਨੂੰ ਅੱਜ ਪਿੱਛੇ ਵਾਲੀ ਪਾਰਕ ਦਿਖਾ ਦਿਆਂ ਜੋ ਵੀ ਹੈਗਾ। ਤੇ ਆਜੋ ਮੇਰੇ ਨਾਲ ਜੀ। ਆਪਾਂ ਪਹੁੰਚ ਚੁੱਕੇ ਹਾਂ ਪਾਰਕ 'ਚ। ਤੇ ਇਹ ਦੇਖ ਲਓ ਜੀ, ਕਿੰਨੇ ਕਿਲੋਮੀਟਰ ਦੀ ਪਾਰਕ ਆ। ਬਹੁਤ ਹੀ ਵੱਡੀ ਪਾਰਕ ਹੈ ਬਾਈ, ਬਹੁਤ ਹੀ ਵੱਡੀ। ਤੇ ਇੱਥੇ ਬੈਠਣ ਨੂੰ ਵੀ ਪਹਿਲਾਂ ਜਗ੍ਹਾ ਬਣੀ ਹੁੰਦੀ ਸੀ ਆ, ਬੈਠ- ਬੈਠਣ ਨੂੰ ਹੋਈ, ਉੱਥੇ ਬੈਠੀਦਾ ਸੀ। ਹੁਣ ਤਾਂ ਘਾਹ ਬੜਾ ਬੜਾ ਵੱਡਾ ਹੋ ਗਿਆ, ਇੰਨੀ ਸਫਾਈ ਨਹੀਂ ਹੋ ਰਹੀ, ਪਤਾ ਨਹੀਂ ਕਿਉਂ, ਕੀ ਕੀ ਚੱਕਰ ਏ। ਤੇ ਬਾਕੀ ਉਹ ਤੁਹਾਨੂੰ ਰਸਤਾ ਦਿਖਾਣਾ ਵਾ, ਉਹ ਰਸਤਾ ਜਾ ਰਿਹਾ ਜੀ, ਦੇਖੋ ਕਿੰਨੀ ਦੂਰ ਰਸਤਾ ਜਾ ਰਿਹਾ, ਘੱਟੋ ਘੱਟ ਸੱਤ ਅੱਠ ਕਿਲੋਮੀਟਰ ਦੇ ਦਾਇਰੇ 'ਚ ਹੋਏਗੀ ਇਹ ਪਾਰਕ। ਤੇ ਇੱਥੇ ਪੀਰ ਬਾਬਾ ਜੀ ਦੀ ਜਗ੍ਹਾ ਪੁਰਾਣੀ, ਤੇ ਲੋਕ ਇੱਥੇ ਮੱਥਾ ਟੇਕਣ ਆਉਂਦੇ ਨੇ। ਗਿੰਦਰ, ਇਹ ਪੁਰਾਣੀ ਜਗ੍ਹਾ ਹੈ ਯਾਰ?
ਬੜੀ ਪੁਰਾਣੀ। ਇਹ ਸ਼ੇਖ ਚਿੱਲੀ ਦੇ ਟਾਈਮ ਦਾ ਪੀਰ ਹੈ।
ਹਾਂ।
ਜਿਸ ਟਾਈਮ ਸ਼ੇਖ ਚਿੱਲੀ ਜਿਸ ਟਾਈਮ ਸ਼ੇਖ ਚਿੱਲੀ ਹੁੰਦਾ ਸੀ, ਉਸ ਟਾਈਮ ਦਾ ਪੀਰ ਹੈ।
ਅੱਛਾ, ਸ਼ੇਖ ਚਿੱਲੀ ਦੇ ਟਾਈਮ ਦਾ ਪੀਰ ਆ। ਅੱਛਾ, ਇਹ ਜਦੋਂ ਸ਼ੇਖ ਚਿੱਲੀ ਹੁੰਦਾ ਸੀ, ਜਦੋਂ ਆ ਮਹਾਰਾਜਾ ਸ਼ੇਖ ਚਿੱਲੀ ਹੁੰਦਾ ਸੀ, ਉਦੋਂ ਦਾ ਇਹ ਪੀਰ ਏ।
ਤੇ ਉਹਨਾਂ ਨੇ ਜੇ ਦਿੱਲੀ ਵੀ ਜਾ- ਦਿੱਲੀ ਜਾਣਾ ਹੁੰਦਾ ਸੀ ਤੇ ਇਸ ਗੁਫਾ ਤੋਂ ਜਾਂਦੇ ਹੁੰਦੇ ਹਨਾ, ਦਿੱਲੀ ਜਾਂਦੀ ਏ।
ਹਾਂ, ਦਿੱਲੀ ਤੇ ਇਸੇ ਗੁਫਾ ਤੇ ਜਾਂਦੇ ਸੀ। ਤੇ ਬਾਕੀ ਆਪਾਂ ਇਧਰੋਂ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਇਧਰੋਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਅੰਦਰ, ਕਿਉਂਕਿ ਉਧਰ ਤਾਂ ਜਾਣ ਨਹੀਂ ਦਿੱਤਾ। ਆਪਾਂ ਇਧਰੋਂ ਜਾ ਸਕਦੇ ਹਾਂ, ਇਧਰ ਦਾ ਕੋਈ ਮਸਲਾ ਨਹੀਂ ਹੈਗਾ। ਆਹ ਦੇਖੋ ਕਿੰਨਾ ਖੰਡਰ ਹੋਇਆ ਪਿਆ, ਦੇਖ ਲਓ ਜੀ। ਆਹ ਦੇਖ ਲਓ ਪੁਰਾਣੀਆਂ ਦੀਵਾਰਾਂ ਤੇ ਗੁੰਮਟ ਦੇਖੋ, ਗੁੰਮਟ ਤੁਹਾਨੂੰ ਦਿਖਾਣਾ ਵਾ। ਇਹਦੇ ਉੱਤੇ ਕਿਸੇ ਟਾਈਮ ਤੇ ਚਮਕ ਵਾਲੀਆਂ ਚੀਜ਼ਾਂ ਲੱਗੀਆਂ ਸੀ, ਪੱਥਰ ਵਗੈਰਾ ਜੋ ਡਿਜ਼ਾਈਨ ਹੁੰਦਾ ਹੈ, ਹੁਣ ਤੇ ਇਸ ਟਾਈਮ ਉਤਰ ਚੁੱਕਿਆ, ਸਾਰੇ ਡਿੱਗ ਚੁੱਕਿਆ। ਤੇ ਬਾਕੀ ਆਪਾਂ ਅੱਗੇ ਦਿਖਾਉਂਦੇ ਹਾਂ ਤੁਹਾਨੂੰ, ਆ ਜਾ। ਆਹ ਦੇਖੋ ਜੀ, ਆਹ ਇਹਦੀ ਆਪਾਂ ਬੈਕ ਸਾਈਡ ਆਏ ਆ, ਕਿਉਂਕਿ ਉਧਰ ਸਾਨੂੰ ਅੰਦਰ ਅਲਾਉਡ ਨਹੀਂ ਜਾਣਾ ਕਿ ਅੰਦਰ ਕੰਮ ਚੱਲਦਾ ਪਿਆ।
ਆ ਬੈਕ ਸਾਈਡ।
ਆਪਾਂ ਇੱਧਰ ਆ ਗਏ ਆ ਤੇ ਤੁਹਾਨੂੰ ਆ ਡਿਜ਼ਾਈਨ ਵਗੈਰਾ ਦਿਖਾਣ ਆਏ ਆ ਆਪਾਂ ਕਿ ਇਹ ਕਿਲਾ ਦੇਖ ਲਓ ਜੀ, ਕਿਸੇ ਟਾਈਮ ਕਿੰਨੀਆਂ ਰੌਣਕਾਂ ਲੱਗਦੀਆਂ ਹੋਣਗੀਆਂ ਇਸ ਕਿਲੇ ਵਿੱਚ। ਤੇ ਹੁਣ ਦੇਖ ਲਓ ਜੀ, ਚਿੜੀਆਂ ਕਬੂਤਰ ਤੇ ਕਾਂ ਬੋਲਦੇ ਨੇ। ਬਾਕੀ ਇਹ ਗੌਰਮੈਂਟ ਦੇ ਅੰਡਰ ਆ ਉੱਦਾਂ ਕਿ ਟਿਕਟ ਵਗੈਰਾ ਲੱਗੀ ਹੁੰਦੀ ਹੈ ਦਿਨ 'ਚ, ਤੇ ਇਸ ਟਾਈਮ ਕੋਈ ਟਿਕਟ ਵਗੈਰਾ ਨਹੀਂ ਲੱਗੀ ਹੁੰਦੀ।
ਵੈਸੇ ਤੇ ਇਹ ਗਵਰਨਮੈਂਟ ਦੇ ਅੰਦਰ ਹੈ, ਇਸ ਟਾਈਮ ਕੋਈ ਟਿਕਟ ਵਗੈਰਾ ਨਹੀਂ ਲੱਗੀ ਹੁੰਦੀ। ਬਾਕੀ ਤੁਸੀਂ ਦੇਖ ਸਕਦੇ ਹੋ, ਪਾਰਕ ਉਸ ਸਾਈਡ ਰਹਿ ਗਈ, ਉਹ ਵੀ ਦਿਖਾਉਂਦੇ ਹਾਂ ਤੁਹਾਨੂੰ। ਤੇ ਆਪਾਂ ਪਿਛਲੇ ਬੰਨੇ ਆ ਗਿਆ। ਬਹਿਣ ਵਾਲਾ ਜੁਗਾੜ ਬਹੁਤ ਪਿਆਰਾ ਇੱਥੇ ਜੁਗਾੜ ਏ ਬਹਿਣ ਵਾਸਤੇ। ਇੱਕ ਗੇਟ ਉਧਰ ਏ, ਪਿੱਛੇ ਵੀ ਚਾਰ ਗੇਟ ਨੇ, ਅੱਗੇ ਵੀ ਚਾਰ। ਬਾਕੀ ਪਿੱਛੇ ਵੀ ਚਾਰ ਗੇਟ ਨੇ ਤੇ ਅੱਗੇ ਵੀ ਚਾਰ ਗੇਟ ਨੇ। ਤੇ ਬਾਕੀ ਇਹਦਾ ਡਿਜ਼ਾਈਨ ਦੇਖਿਆ ਜਾਵੇਗਾ ਨਾ, ਮੈਂ ਕਹਿੰਦਾ ਇਵੇਂ ਦਾ ਡਿਜ਼ਾਈਨ ਕਿਤੇ ਨਹੀਂ ਲੱਭਣਾ ਜਿਹੜਾ ਜਿਹੜਾ ਡਿਜ਼ਾਈਨ ਆ। ਤੇ ਹੋਇਆ ਵੀ ਇੱਕ ਰਾਤ ਦੇ ਅੰਦਰ ਤਿਆਰ ਹੈ, ਕੋਈ ਛੋਟੀ ਮੋਟੀ ਚੀਜ਼ ਨਹੀਂ ਹੈਗੀ। ਇਹ ਘੱਟੋ ਘੱਟ ਬਹੁਤ ਹੀ ਪੁਰਾਣਾ, ਬਹੁਤ ਹੀ ਪੁਰਾਣਾ ਜਿਹਨੂੰ ਕਹਿ ਦਈਏ ਆਪਾਂ, ਉਹ ਹੈ। ਪਤਾ ਨਹੀਂ ਕਿੰਨੇ ਹਜ਼ਾਰਾਂ ਸਾਲ ਪੁਰਾਣਾ ਹੋਏਗਾ ਤੇ ਇੱਕ ਰਾਤ 'ਚ ਤਿਆਰ ਕੀਤਾ ਗਿਆ।
ਰਾਤ ਰਾਤ ਚ ਤਿਆਰ ਹੋਇਆ ਸਾਰਾ।
ਸੋਚਣ ਵਾਲੀ ਗੱਲ ਹੈ, ਕਿੱਦਾਂ ਤਿਆਰ ਹੋਇਆ ਗਿਆ ਇੱਕ ਰਾਤ 'ਚ। ਤੇ ਬਾਕੀ ਆਪਾਂ ਇੱਕ ਟੈਂਪਲ ਦੇ ਹੋਰ ਅੰਦਰ ਆ ਗਏ ਆ ਤੇ ਇੱਕ ਟੈਂਪਲ ਦੇ ਹੋਰ ਅੰਦਰ ਚੱਲੇ ਆ ਆਪਾਂ, ਬਾਕੀ ਤੁਹਾਨੂੰ ਦਿਖਾਉਂਦੇ ਆ। ਤੇ ਆਹ ਦੇਖੋ, ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਤੇ ਇੱਕ ਦਰਵਾਜ਼ਾ ਇਹਦਾ ਇਹ ਹੈ, ਇਹ ਮੇਰੇ ਹਿਸਾਬ ਨਾਲ ਗਾਰਡਸ ਵਾਸਤੇ ਬਣਾਇਆ ਸੀ, ਗਾਰਡ ਗੂਡ ਜਿੱਦਾਂ ਰਹਿੰਦੇ ਨੇ ਉਹਦੇ ਵਾਸਤੇ ਬਣਾਇਆ ਸੀ। ਤੇ ਆਹ ਦੇਖੋ ਜੀ, ਇਹ ਕਿੰਨਾ ਪੁਰਾਣਾ। ਗਿੰਦਰ, ਬਾਅਦ ਚ ਆਪਾਂ ਅੰਦਰ ਜਾਂਦੇ ਆ, ਪਹਿਲਾਂ ਤੁਹਾਨੂੰ ਬਾਹਰ ਦੀ ਬਾਉਂਡਰੀ ਦਿਖਾ ਦਿੰਦੇ ਆ ਕਿ ਬਾਹਰ ਦੀ ਬਾਉਂਡਰੀ ਦੇਖੋ। ਤੇ ਇਹ ਕੁਝ ਲਿਖੀਚਿਆ ਹੈ ਉਰਦੂ ਵਗੈਰਾ ਚ। ਤੇ ਬਾਕੀ ਆਪਾਂ ਬਾਹਰ ਦੀ ਬਾਉਂਡਰੀ ਦਿਖਾਉਂਦੇ ਆ ਤੁਹਾਨੂੰ ਕਿ ਆਹ ਦੇਖਿਓ ਕਿੰਨੀ ਪਿਆਰੀ ਇਮਾਰਤ ਬਣਾਈ ਹੈ। ਆਹ ਦੇਖੋ, ਵਾਹ ਜੀ ਵਾਹ, ਵਾਹ ਜੀ ਵਾਹ। ਵੱਡੇ ਵੱਡੇ ਪੱਥਰ ਚਿਣੇ ਗਏ ਨੇ, ਵੱਡੇ ਵੱਡੇ ਪੱਥਰਾਂ ਨਾਲ ਉਸ ਟਾਈਮ 'ਚ ਕੰਮ ਹੁੰਦਾ ਸੀ। ਤੇ ਕਾਰੀਗਰੀ ਦੇਖੋ ਤੁਸੀਂ ਕਿੰਨੀ ਪਿਆਰੀ ਕੀਤੀ ਗਈ ਹੈ। ਤੇ ਇਹ ਗਿੰਦਰ ਹੈ ਹੈ ਕੀ ਇਹ ਚੀਜ਼?
ਇਹ ਰਾਜੇ ਦਾ ਪਹਿਲਾਂ ਕਮਰਾ ਹੁੰਦਾ ਸੀ ਰਹਿਣ ਵਾਲਾ ਪੁਰਾਣਾ ਟਾਈਮ।
ਅੱਛਾ, ਇਹ ਕਮਰਾ ਸੀ ਰਾਜ ਦਾ।
ਹੂੰ।
ਠੀਕ ਹੈ, ਠੀਕ ਹੈ। ਤੇ ਬਾਕੀ ਦੇਖਣ ਨੂੰ ਕਿੰਨਾ ਖੂਬਸੂਰਤ ਹੈ ਪਿੱਛੋਂ, ਮਤਲਬ ਕਿ ਟਾਈਲ ਵਗੈਰਾ, ਡਿਜ਼ਾਈਨ ਵਗੈਰਾ।
ਪਰ ਵਾਕਈ ਕੋਈ ਕਹਿ ਨਹੀਂ ਸਕਦਾ ਵੀ ਇੱਕ ਰਾਤ ਤਿਆਰ ਹੋਇਆ ਆ।
ਕੋਈ ਕਹਿ ਨਹੀਂ ਸਕਦਾ ਕਿ ਇਹਨੂੰ ਇੱਕ ਰਾਤ ਵਿੱਚ ਤਿਆਰ ਹੋਇਆ। ਸੋਚਣ ਵਾਲੀ ਗੱਲ ਹੈ, ਦਿਮਾਗ ਸੋਚਾਂ 'ਚ ਪੈ ਜਾਂਦਾ ਕਿ ਇਹ ਇੱਕ ਰਾਤ ਦੇ ਅੰਦਰ ਤਿਆਰ ਹੋਇਆ ਪੂਰਾ। ਕੀ ਇਹਦਾ ਖਿਆਲ ਪੂਰਾ ਰੱਖਿਆ ਜਾ ਰਿਹਾ। ਤੇ ਆਹ ਵੇਖੋ, ਅੱਧਾ ਟੁੱਟਿਆ ਵਿੱਚ ਹੀ ਰਹਿ ਗਿਆ ਇੱਥੇ, ਮਤਲਬ ਕਿ ਹੈ ਤਾਂ ਹੋਰ ਵੀ ਬੜਾ ਵੱਡਾ ਸੀ, ਪਰ ਇਹ ਟੁੱਟ ਗਿਆ, ਵਿੱਚੋਂ ਰਹਿ ਗਿਆ ਥੋੜਾ ਜਿਹਾ। ਤੇ ਆਹ ਦੇਖੋ, ਬਾਕੀ ਇਹ ਮਹਿਲ ਵਿੱਚ ਜਾਣ ਵਾਸਤੇ ਪੌੜੀਆਂ ਨੇ ਉੱਤੇ ਜਾਣ ਵਾਸਤੇ, ਜਿੱਥੇ ਉੱਤੇ ਜਾਂਦੇ ਆ। ਤੇ ਸ਼ਾਇਦ ਬੰਦ ਹੀ ਪਈਆਂ ਨੇ। ਕਿਹੜੀ ਸ਼ੂਟਿੰਗ ਹੋਈ ਗਿੰਦਰ?
ਅੰਮ੍ਰਿਤਸਰੀਆ ਮੂਵੀ, ਉਹਦਾ Song ਬਣਿਆ ਸੀ ਇੱਥੇ।
ਅੱਛਾ, ਅੰਮ੍ਰਿਤਸਰ ਅੰਮ੍ਰਿਤਸਰੀਆ ਮੂਵੀ ਦਾ Song ਬਣਿਆ ਸੀ ਇੱਥੇ।
ਹੂੰ।
ਤੇ ਬਾਈ ਸਾਹਿਬ, ਬਹੁਤ ਇੱਥੇ ਹਰਿਆਣਵੀ ਗਾਣੇ, ਪੰਜਾਬੀ ਗਾਣਿਆਂ ਦੀ ਬਹੁਤ ਜ਼ਿਆਦਾ ਸ਼ੂਟਿੰਗ ਹੁੰਦੀ ਏ। ਤੇ ਵਿਆਹ ਸ਼ਾਦੀਆਂ ਵਾਲੇ ਵੀ ਆਏ ਹੁੰਦੇ। ਹੁਣ ਆਪਾਂ ਦੇਖਿਆ ਸੀ ਨਾ ਪਰਲੇ ਬੰਨੇ, ਵਿਆਹ ਸ਼ਾਦੀਆਂ ਵਾਲੇ ਵੀ ਆਉਂਦੇ ਨੇ ਇੱਥੇ ਸ਼ੂਟ ਕਰਨ ਤੇ ਪ੍ਰੀ ਵੈਡਿੰਗ ਸ਼ੂਟ ਕਰਨ ਆਉਂਦੇ ਨੇ ਲੋਕ।
ਪ੍ਰੀ ਵੈਡਿੰਗ ਸ਼ੂਟ ਕਰਵਾਉਣ ਵਾਸਤੇ।
ਬਹੁਤ ਸੋਹਣੀ ਲੋਕੇਸ਼ਨ ਹੈ ਤੇ ਕੁਰੂਕਸ਼ੇਤਰ ਦੇ ਅੰਦਰ। ਬਾਕੀ ਵੀ ਤੁਹਾਨੂੰ ਲੋਕੇਸ਼ਨਾਂ ਵਿਖਾਉਂਦੇ ਰਹਾਂਗੇ, ਸਾਰੀਆਂ ਲੋਕੇਸ਼ਨਾਂ ਵਿਖਾਵਾਂਗੇ ਤੁਹਾਨੂੰ ਕੁਰੂਕਸ਼ੇਤਰ ਦੇ ਅੰਦਰ। ਚੈਨਲ ਤੇ ਬਣੇ ਰਹੋ, like and share and subscribe ਕਰ ਦਿਓ, ਦੱਬ ਕੇ ਸ਼ੇਅਰ ਕਰ ਦਿਓ। ਇਹ ਜਿਹੜੀ ਪੀਰ ਬਾਬਾ ਦੀ ਜਗ੍ਹਾ ਬਹੁਤ ਹੀ ਪੁਰਾਣੀ ਜਗ੍ਹਾ, ਇੱਥੇ ਵੀ ਅਸੀਂ ਬੈਠੇ ਰਹਿੰਦੇ ਆ ਤੇ ਇੱਥੇ ਲੋਕ ਵਗੈਰਾ ਵੀ ਆਉਂਦੇ ਨੇ, ਮੱਥਾ ਟੇਕਣ ਵੀ ਆਉਂਦੇ ਨੇ।
ਅੱਜ ਵੀਰਵਾਰ ਹੈ,
ਤੇ ਅੱਜ ਵੀਰਵਾਰ ਹੈ ਤੇ ਲੋਕ ਬਹੁਤ ਆ ਰਹੇ ਨੇ ਇੱਥੇ।
ਸ਼ਾਮੀ ਕਵਾਲੀਆਂ ਹੁੰਦੀਆਂ।
ਅੱਛਾ, ਸ਼ਾਮੀ ਕੁਆਲੀਆਂ ਵੀ ਹੁੰਦੀਆਂ ਨੇ ਇੱਥੇ ਸੁਣਨ ਨੂੰ ਆਇਆ। ਤੇ ਵੀਰਵਾਰ ਵੀਰਵਾਰ ਹੁੰਦੀਆਂ, ਕਦੋਂ ਹੁੰਦੀਆਂ ਕੁਆਲੀਆਂ?
ਵੀਰਵਾਰ ਤੇ ਵੀਰਵਾਰ ਤਾਂ ਸਾਢੇ ਕੁ ਪੰਜ ਛੇ ਵਜੇ ਨੂੰ ਹੋ ਜਾਂਦੀ ਸ਼ੁਰੂ।
ਜੈ ਹੋ ਬਾਬੇ ਦੀ, ਜੈ ਹੋ, ਜੈ ਹੋ ਸੱਚੇ ਪਾਤਸ਼ਾਹ। ਵਾਹਿਗੁਰੂ।
ਇਹ ਬੂਟ ਲਾ ਕੇ ਜਾਈਦਾ ਕਿ ਚੱਪਲ ਬੂਟ ਪਾ ਕੇ ਹੈ?
ਲੋਕੀ ਲੋਕੀ ਕਿੰਨੇ ਚੜੇ ਨੇ।
ਅੰਦਰ ਥੋੜੀ ਜਿਹੀ ਦਿਖਾ ਦੇਣੇ ਆਪਾਂ ਇੱਥੋਂ ਚੜ੍ਹ ਕੇ, ਕਿਉਂਕਿ ਆਹ ਦੇਖੋ ਜੀ,
ਤਾਂ ਨਹੀਂ ਹੈ, ਅੱਗੇ ਜਾ ਸਕਦੇ ਆ।
ਬਾਬੇ ਪੀਰ ਦੀ ਜਗ੍ਹਾ ਬਣੀ ਹੈ। ਚਲ ਇੱਥੋਂ ਮੱਥਾ ਟੇਕ ਦਿੰਦੇ ਆ, ਨਮਨ ਕਰ ਦਿੰਦੇ ਆ। ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਬਾਕੀ ਇੱਧਰ ਦੇਖ ਸਕਦੇ ਹੋ, ਇੱਕ ਟੈਂਪਲ ਉਹ ਨਜ਼ਰ ਆ ਰਿਹਾ ਸਾਹਮਣੇ, ਦੇਖੋ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ, ਅਜੇ ਪੂਰਾ ਨਹੀਂ ਹੋਇਆ। ਕਿੰਨੇ ਮੰਜ਼ਿਲ ਆ? ਚੌਦਾਂ ਪੰਦਰਾਂ ਮੰਜ਼ਿਲ ਹੈ ਨਾ?
ਅਠਾਰਾਂ ਮੰਜ਼ਿਲ।
ਅਠਾਰਾਂ ਮੰਜ਼ਲੀ ਹੈ ਸ਼ਾਇਦ। ਕੁਰੂਕਸ਼ੇਤਰ ਦਾ ਸਭ ਤੋਂ ਵੱਡਾ ਟਾਵਰ ਬਣਾਇਆ ਗਿਆ।
ਇਹ ਸਭ ਦੂਰੋਂ ਵੀ ਵੇਖ ਜਾਂਦਾ।
ਬਾਕੀ ਹਾਂ, ਦੂਰੋਂ ਵਿਖ ਜਾਂਦਾ, ਪੂਰਾ ਕੁਰੂਕਸ਼ੇਤਰ ਦਿਖੇਗਾ ਇਹਦੇ ਉੱਤੋਂ। ਬਾਕੀ ਇਹਦੇ ਤੇ ਵੀ ਆਪਾਂ ਬਲੌਗ ਬਣਾਵਾਂਗੇ ਵਿੱਚ ਆ ਕੇ। ਤੇ ਫਿਲਹਾਲ ਆਪਾਂ ਤੁਹਾਨੂੰ ਇੱਧਰ ਲੈ ਕੇ ਚੱਲਦੇ ਹਾਂ ਆਪਾਂ, ਜਿੱਥੇ ਆਪਾਂ ਖੇਡਦੇ ਰਹੇ ਹਾਂ ਨਿੱਕੇ ਹੁੰਦੇ। ਕਦੀ ਸਕੂਲੋਂ ਬੰਕ ਕਰ ਲੈਣਾ, ਕੁਛ ਕਰ ਲੈਣਾ। ਹੁਣ ਤਾਂ ਘਾਹ ਬੜਾ ਹੋਇਆ ਨਾ ਗਿੰਦਰ, ਪਹਿਲਾਂ ਘਾਹ ਨਿੱਕਾ ਨਿੱਕਾ ਜਿਹਾ ਘਾਹ ਹੁੰਦਾ ਸੀ, ਆਪਾਂ ਖੇਡਦੇ ਰਹਿੰਦੇ ਸੀ ਨਾ। ਤੇ ਇਹ ਵੀ ਬੜਾ ਪੁਰਾਣੇ ਟਾਈਮ ਦਾ, ਬਾਬੇ ਪੀਰ ਜੀ ਦੀ ਜਗ੍ਹਾ ਬਹੁਤ ਪੁਰਾਣੇ ਟਾਈਮ ਦੀ ਹੈ।
ਯਾਰਨ ਵਾਲੇ ਗਾਣੇ ਦੀ, ਜਿਹੜਾ ਯਾਰਨ ਵਾਲੇ ਫਿਲਮ ਵਾਲੇ ਗਾਣੇ ਦੀ ਸ਼ੂਟਿੰਗ ਵੀ ਉੱਥੇ ਹੋਈ ਆ ਆਹ ਵਾਲੇ ਪੀਰ ਤੇ।
ਆਹੋ, ਉਹ ਦੇਖੋ ਜੀ ਕਿੱਥੇ ਤਾਂ ਨਹੀਂ ਫੈਲਿਆ ਆ, ਉਹ ਦੇਖੋ, ਉਹ ਦੇਖੋ। ਬਾਕੀ ਇਧਰੋਂ ਵੇਖੋ, ਇਧਰੋਂ ਪੂਰਾ ਉਹ ਦਿਖ ਰਿਹਾ। ਤੇ ਇੱਥੋਂ ਸ਼ੇਖ ਚਿੱਲੀ ਦਾ ਮਕਬਰਾ ਦਿਖ ਲਿਆ, ਸਾਹਮਣੇ ਆਪਣਾ ਗੁਰਦੁਆਰਾ ਪਟਾ ਪਟਾ ਸਾਹਿਬ ਦਿਖ ਰਿਹਾ, ਗੁਰਦੁਆਰਾ ਬਾਜ਼ਾਰ ਦੇ ਵਿੱਚ ਗੁਰਦੁਆਰਾ ਪਟਾ ਸਾਹਿਬ, ਤੇ ਉਹ ਦਿਖ ਰਿਹਾ ਵਿੱਚ। ਕਿੰਨੇ ਸਾਲ ਪੁਰਾਣਾ ਉਦਾਂ?
ਇਹ ਬੜੀ ਸਦੀਆਂ ਬੜੀ ਸਦੀਆਂ ਪੁਰਾਣਾ ਹੈ ਤੇ
ਕਾਫੀ ਸਾਲ ਪੁਰਾਣਾ ਉਦਾਂ ਤੇ। ਬਾਕੀ ਆ ਰਸਤਾ ਤੁਸੀਂ ਦੇਖੋ, ਕਿੰਨਾ ਪਿਆਰਾ ਰਸਤਾ ਹੈ। ਮਤਲਬ ਕਿ ਸਾਫ ਸਫਾਈ ਵੀ ਠੀਕ ਆ ਨਾ, ਵਧੀਆ ਸਾਫ ਸਫਾਈ ਆ ਇੱਥੇ, ਮਤਲਬ ਗੰਦ ਵਗੈਰਾ ਨਹੀਂ ਹੈ ਇੱਥੇ।
ਸਾਫ ਸਫਾਈ ਵਾਲੇ ਰੋਜ਼ ਆਉਂਦੇ।
ਤੇ ਬਾਕੀ ਆਪਾਂ ਇੱਕ ਪਾਸੇ ਇੱਧਰ ਵੀ ਛੋਟੇ ਛੋਟੇ ਖੱਡੇ ਆ। ਵੈਸੇ ਪੁਰਾਣੀਆਂ ਬਿਲਡਿੰਗਾਂ ਰਹਿ ਗਈਆਂ ਨੇ, ਉਹ ਜਿਹੜੀਆਂ ਟੁੱਟੀਆਂ ਨੇ, ਭੱਜੀਆਂ ਨੇ, ਪੁਰਾਣੀਆਂ ਬਿਲਡਿੰਗਾਂ ਨੇ। ਤੇ ਬਾਕੀ ਆਪਾਂ ਵੀ ਦੇਖੋ, ਬੱਚੇ ਵਗੈਰਾ ਵੀ ਬਹੁਤ ਆਉਂਦੇ ਨੇ ਇੱਥੇ ਵੀਡੀਓ ਵਗੈਰਾ ਬਣਾਉਣ, ਵੀਡੀਓ ਸ਼ੂਟ ਕਰਨ। ਰਸਤੇ ਬਹੁਤ ਪਿਆਰੇ ਬਣਾਏ ਨੇ। ਇਹ ਨਵੇਂ ਰਸਤੇ ਨਹੀਂ ਬਣਾਏ, ਇਹ ਬਹੁਤ ਪੁਰਾਣੇ ਰਸਤੇ ਬਣੇ ਨੇ। ਸਿਰਫ ਇਹ ਗਰਿੱਲਾਂ ਨਵੀਆਂ ਲੱਗੀਆਂ ਇਹਨਾਂ ਤੇ। ਇਹ ਸਾਰੀ ਜਿੰਨੀ ਵੀ ਰਸਤਾ ਬਣਾਇਆ ਗਿਆ ਇੱਥੇ ਟਿੱਲੇ ਤੇ ਜਾਣ ਵਾਲਾ, ਇਹ ਸਾਰਾ ਇਹ ਪੁਰਾਣੇ ਟਾਈਪ ਦਾ ਹੀ ਬਣਿਆ। ਬਾਕੀ ਆ ਗਰਿੱਲਾਂ ਵਗੈਰਾ ਸਰਕਾਰ ਨੇ, ਗੌਰਮੈਂਟ ਨੇ ਲਾਤੀਆਂ ਨੇ। ਤੇ ਰਸਤਾ ਬਹੁਤ ਪਿਆਰਾ ਹੈ, ਪੁਰਾਣੀਆਂ ਪੁਰਾਣੀਆਂ ਇਮਾਰਤਾਂ ਨੇ, ਬਹੁਤ ਪਿਆਰਾ ਬਣਾਇਆ ਪੁਰਾਣੇ ਜ਼ਮਾਨੇ 'ਚ। ਬਾਕੀ ਜੀ ਆਪਾਂ ਅੱਜ ਤੁਹਾਨੂੰ ਪਿਛਲਾ ਪਾਸਾ ਵੀ ਘੁਮਾਤਾ, ਕੱਲ ਤੁਹਾਨੂੰ ਅਗਲਾ ਪਾਸਾ ਘੁਮਾਇਆ ਸੀ। ਆ ਪਰਸੋਂ ਆਪਾਂ ਤੁਹਾਨੂੰ ਅੰਦਰ ਲੈ ਕੇ ਜਾਵਾਂਗੇ, ਆਪਾਂ ਅੰਦਰ ਜਾ ਕੇ ਦਿਖਾਵਾਂਗੇ, ਕਿਉਂਕਿ ਅੱਜ ਤੇ ਟਾਈਮ ਥੋੜਾ ਜਿਹਾ ਓਵਰ ਹੋ ਗਿਆ ਟਾਈਮ। ਤੇ ਬਾਕੀ ਚੈਨਲ ਨੂੰ ਕਰ ਦਿਓ like and share and subscribe ਦੱਬ ਕੇ।